ਲਗਾਤਾਰ ਸੂਬੇ ਭਰ ਦੇ ਵਿੱਚ ਠੰਡ ਦਾ ਕਹਿਰ ਵਧਦਾ ਜਾ ਰਿਹਾ। ਧੁੰਦ ਦੀ ਗੱਲ ਕਰੀਏ ਤਾਂ ਧੁੰਦ ਦਾ ਲਗਾਤਾਰ ਅਲਰਟ ਜਾਰੀ ਹੈ। ਮੌਸਮ ਵਿਭਾਗ ਵੱਲੋਂ ਲਗਾਤਾਰ ਅਲਰਟ ਜੋ ਹੈ ਦੇ ਦਿੱਤਾ ਗਿਆ ਹੋਇਆ ਹੈ, ਕਿਉਂਕਿ ਲਗਾਤਾਰ ਜਿੱਦਾਂ ਤੁਹਾਡੇ ਨਾਲ ਤਸਵੀਰਾਂ ਰਾਤ ਦੀਆਂ ਵੀ ਸਾਂਝੀਆਂ ਕੀਤੀਆਂ ਸੀਗੀਆਂ ਕਿ ਧੁੰਦ ਜਿਹੜੀ ਹੈ ਬਹੁਤ ਜ਼ਿਆਦਾ ਸੂਬੇ ਭਰ 'ਚ ਪੈ ਰਹੀ ਹੈ। ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਧੁੰਦ ਗੁਰੂ ਨਗਰੀ ਵਿਖੇ ਵੀ ਪੈ ਰਹੀ ਹੈ। ਦੱਸ ਦਈਏ ਕਿ ਨਾਲ ਦੀ ਨਾਲ ਜਿੱਦਾਂ ਕਿ 31 ਦਸੰਬਰ ਇਸ ਸਾਲ ਦਾ ਅਖੀਰ ਵਾਲਾ ਦਿਨ ਆ, ਕਿਉਂਕਿ 31 ਤਰੀਕ ਰਾਤ ਜੋ ਹੈ ਲੋਕ ਖਾਸ ਤੌਰ ਦੇ ਉੱਤੇ ਜਿੱਥੇ ਕਿ ਅੰਮ੍ਰਿਤਸਰ ਸਾਹਿਬ ਵਿਖੇ ਆਉਂਦੇ ਨੇ, ਨਾਲ ਦੀ ਨਾਲ ਜੋ ਗੁਰੂ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਕੇ ਸੰਗਤ ਜੋ ਹੈ ਅੱਜ ਦੀ ਰਾਤ ਜੋ ਹੈ ਮਹਾਰਾਜ ਜੀ ਨੂੰ ਸਭ ਤੋਂ ਪਹਿਲਾਂ ਨਵਾਂ ਸਾਲ ਜੋ ਹੈ ਵਿਸ਼ ਵੀ ਕਰਦੀ ਹੈ, ਤਾਂ ਉੱਥੇ ਮੱਥਾ ਵੀ ਟੇਕਦੀ ਹੈ, ਅਰਦਾਸ ਵੀ ਕਰਦੀ ਹੈ ਕਿ ਨਵਾਂ ਸਾਲ ਚੜ੍ਹਦੀ ਕਲਾ ਵਾਲਾ ਹੋਵੇ। ਲੇਕਿਨ ਉਸ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਅਸੀਂ ਕਿਤੇ ਸਿਕਿਉਰਿਟੀ ਦੀ ਗੱਲ ਕਰੀਏ, ਪ੍ਰਬੰਧਾਂ ਦੀ ਗੱਲ ਕਰੀਏ ਤਾਂ ਇੰਨੇ ਮਾੜੇ ਪ੍ਰਬੰਧ ਜਿਹੜੇ ਹੈਗੇ ਆ ਕਿ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਿਕਿਉਰਿਟੀ ਜਿਹੜੀ ਹੈ ਇੱਥੇ ਨਹੀਂ ਕੀਤੀ ਗਈ। ਹਾਲਾਂਕਿ ਸੂਬੇ ਭਰ ਦੇ ਵਿੱਚ ਅਲਰਟ ਜਾਰੀ ਆ, ਸੂਬੇ ਭਰ ਦੇ ਵਿੱਚ ਰੈੱਡ ਅਲਰਟ ਹੈ, ਕਿਉਂਕਿ ਦਿੱਲੀ ਕਾਂਡ ਤੋਂ ਬਾਅਦ, ਦਿੱਲੀ ਬਲਾਸਟ ਤੋਂ ਬਾਅਦ ਲਗਾਤਾਰ ਪੰਜਾਬ ਭਰ ਦੇ ਵਿੱਚ ਸਿਕਿਉਰਿਟੀ ਜਿਹੜੀ ਆ ਵਧਾ ਦਿੱਤੀ ਜਾਂਦੀ ਹੈ। ਲੇਕਿਨ 31 ਤਰੀਕ, 31 ਦਸੰਬਰ ਵਾਲੇ ਦਿਨ ਇਹ ਤੁਹਾਡੇ ਨਾਲ ਗੋਲਡਨ ਗੇਟ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਨਾ ਤਾਂ ਜੋ ਮੇਨ ਚੌਂਕ ਹੈ, ਬਾਈਪਾਸ ਹੈ, ਨਾ ਤਾਂ ਉੱਥੇ ਕੋਈ ਨਾਕਾ ਹੈ, ਨਾ ਹੀ ਜੋ ਹੈ ਗੋਲਡਨ ਗੇਟ ਤੇ ਥੱਲੜੇ ਬੰਨੇ ਕੋਈ ਨਾਕਾ ਦਿਖਾਈ ਦੇ ਰਿਹਾ। ਹਾਲਾਂਕਿ ਬਹੁਤ ਹੀ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਵੀ ਅਣਗਹਿਲੀ ਹੋ ਸਕਦੀ ਹੈ, ਕਿਉਂਕਿ ਵੱਡੇ ਪੱਧਰ ਉੱਤੇ ਅੱਜ ਗੁਰਸਿੱਖ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਵੇਗੀ ਤਾਂ ਜਿੱਥੇ ਦਰਸ਼ਨ ਦਿਦਾਰੇ ਕਰੇਗੀ, ਉੱਥੇ ਹੀ ਕਈ ਨੌਜਵਾਨ ਜੋ ਹੈ ਗੁਰੂ ਨਗਰੀ ਦੇ ਜਿਹੜੇ ਸਿਵਲ ਲਾਈਨ ਏਰੀਆਜ਼ ਹੈਗੇ ਨੇ, ਰਣਜੀਤ ਐਵਨਿਊ ਦੀ ਗੱਲ ਕਰ ਲਈਏ, ਲਾਰੈਂਸ ਰੋਡ ਦੀ ਗੱਲ ਕਰ ਲਈਏ, ਉੱਥੇ ਜਾ ਕੇ ਨਿਊ ਈਅਰ ਮਨਾਉਂਦੇ ਦਿਖਾਈ ਦਿੰਦੇ ਨੇ। ਤਾਂ ਉਹਨਾਂ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਤਾਂ ਉਸ ਚੀਜ਼ ਦੇ ਧਿਆਨ 'ਚ ਰੱਖਦੇ ਹੋਏ ਸਿਕਿਉਰਿਟੀ ਦਾ ਸਭ ਤੋਂ ਪਹਿਲਾਂ ਇਸ਼ੂ ਆਉਂਦਾ ਹੈ, ਮੁੱਦਾ ਆਉਂਦਾ ਹੈ। ਤਾਂ ਦੇਖ ਸਕਦੇ ਹੋ ਕੋਈ ਵੀ ਪੁਲਿਸ ਅਧਿਕਾਰੀ ਇੱਥੇ ਤੈਨਾਤ ਨਹੀਂ ਹੈਗਾ। ਬਹੁਤ ਹੀ ਮਾੜੀ ਗੱਲ ਹੈ, ਕੋਈ ਵੀ ਗੱਡੀ ਦੀ ਚੈਕਿੰਗ ਨਹੀਂ ਕੀਤੀ ਜਾ ਰਹੀ, ਕਿਸੇ ਵੀ ਤਰ੍ਹਾਂ ਦਾ ਨਾਕਾ ਨਹੀਂ ਹੈਗਾ। ਚਾਹੇ ਕੋਈ ਵੀ ਵਿਅਕਤੀ ਆਵੇ, ਕਿਸੇ ਵੀ ਤਰ੍ਹਾਂ ਦੀ ਕੋਈ ਹਰਕਤ ਕਰ ਜੇ, ਲੇਕਿਨ ਕੋਈ ਵੀ ਇੱਥੇ ਵਾਲੀ ਵਾਰਸ ਨਹੀਂ ਹੈਗਾ, ਜੋ ਕਿ ਬਹੁਤ ਮਾੜੀ ਗੱਲ ਹੈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਅੱਜ ਦੇ ਦਿਨ ਖਾਸ ਤੌਰ ਦੇ ਉੱਤੇ ਨਾਕਾਬੰਦੀ ਕੀਤੀ ਜਾਵੇ, ਖਾਸ ਤੌਰ ਦੇ ਉੱਤੇ ਜਿੰਨੇ ਐਂਟਰੈਂਸ ਪੁਆਇੰਟ ਹੈਗੇ ਆ ਗੁਰੂ ਨਗਰੀ ਦੇ, ਉਹਨਾਂ ਦੇ ਉੱਤੇ ਖਾਸ ਤੌਰ ਤੇ ਵੱਡੇ ਨਾਕੇ ਲਗਾਏ ਜਾਣ, ਕਿਉਂਕਿ ਅਕਸਰ ਜਦੋਂ ਅਸੀਂ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ ਤਾਂ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵਧਾ ਦਿੱਤੀ ਗਈ ਆ, ਫੋਰਸ ਵਧਾ ਦਿੱਤੀ ਗਈ ਆ, ਨਾਕੇ ਸਪੈਸ਼ਲ ਲਗਾਏ ਨੇ। ਤਾਂ ਇਹ ਨਾਕੇ ਲਗਾਏ ਨੇ ਜਿੱਥੇ ਇੱਕ ਵੀ ਜਿਹੜਾ ਵਿਅਕਤੀ ਨਹੀਂ ਖੜਾ ਹੈਗਾ। ਗੋਲਡਨ ਗੇਟ ਜੋ ਕਿ ਮੇਨ ਐਂਟਰੈਂਸ ਹੈ, ਦਿੱਲੀ ਨੂੰ ਜਾਂਦਾ ਰੋਡ ਹੈ, ਤਾਂ ਇਹ ਹਾਲਾਤ ਗੁਰੂ ਨਗਰੀ ਦੇ ਹੈਗੇ ਨੇ। ਇੱਕ ਤਰਫਾ ਠੰਡ ਦਾ ਕਹਿਰ ਵੱਧਦਾ ਜਾ ਰਿਹਾ, ਦੂਜੇ ਤਰਫਾ 31 ਦਸੰਬਰ ਦੀ ਰਾਤ ਜੋ ਹੈ ਵੱਡੇ ਪੱਧਰ ਤੇ ਗੁਰਸਿੱਖ ਸੰਗਤ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਂਦੀ ਹੈ, ਤਾਂ ਉਸ ਮੌਕੇ ਦੇ ਉੱਤੇ ਕਿੱਦਾਂ ਦੇ ਹਾਲਾਤ ਹੈਗੇ ਨੇ ਗੁਰੂ ਨਗਰੀ ਦੇ, ਖਾਸ ਤੌਰ ਤੇ ਐਂਟਰੈਂਸ ਪੁਆਇੰਟ ਦੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨਾਕੇਬੰਦੀ ਇਸ ਜਗ੍ਹਾ ਤੇ ਨਹੀਂ ਕੀਤੀ ਗਈ, ਨਾ ਤਾਂ ਕੋਈ ਗੱਡੀ ਨੂੰ ਖਿਲਾਰ ਕੇ ਚੈੱਕ ਕੀਤਾ ਜਾ ਰਿਹਾ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਜੋ ਤਸਵੀਰ ਜਿਹੜੀ ਆ ਜ਼ੂਮ ਕਰਕੇ ਦਿਖਾਈ ਜਾਵੇ ਕਿ ਉਹ ਜੋ ਬੈਰੀਕੇਡ ਵੀ ਲੱਗੇ ਹੋਏ ਨੇ ਤਾਂ ਉੱਥੇ ਕੋਈ ਵੀ ਅਧਿਕਾਰੀ ਮੌਜੂਦ ਨਹੀਂ ਹੈਗਾ, ਕਿਸੇ ਵੱਲੋਂ ਵੀ ਖੜ ਕੇ ਕਿਸੇ ਗੱਡੀ ਦੀ ਚੈਕਿੰਗ ਨਹੀਂ ਕੀਤੀ ਜਾ ਰਹੀ, ਰੋਕਿਆ ਨਹੀਂ ਜਾ ਰਿਹਾ। ਤਾਂ ਇੱਕ ਨਲਾਇਕੀ ਕਹਿ ਸਕਦੇ ਆ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ ਨਲਾਇਕੀ ਕਹਿ ਸਕਦੇ ਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਨਾਕਾਬੰਦੀ ਨਹੀਂ ਕੀਤੀ ਗਈ, ਨਾ ਤਾਂ ਕਿਸੇ ਨੂੰ ਰੋਕਿਆ ਜਾ ਰਿਹਾ। ਹਾਲਾਂਕਿ ਕੋਈ ਵੀ ਸ਼ਰਾਰਤੀ ਅਨਸਰ ਆਵੇ ਤਾਂ ਸਿੱਧਾ ਸ਼ਰਾਰਤ ਕਰਨ ਦੇ ਵਿੱਚ ਸਫਲ ਹੋ ਜੇ ਤਾਂ ਪੁਲਿਸ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ ਕਿ ਇਹੋ ਜਿਹੇ ਦਿਨਾਂ ਦੇ ਵਿੱਚ ਜਦੋਂ ਕਿ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਨਵਾਂ ਸਾਲ ਜੋ ਕਿ ਕੱਲ ਨੂੰ ਹੈਗਾ, ਭਲਕੇ ਨਵਾਂ ਸਾਲ ਮਨਾਇਆ ਜਾਣਾ ਹੈ। ਅੱਜ ਰਾਤ ਵੱਡੇ ਪੱਧਰ ਦੇ ਉੱਤੇ ਕਈ ਨੌਜਵਾਨ ਜੋ ਸਿਵਲ ਲਾਈਨ ਏਰੀਆ 'ਚ ਨਵਾਂ ਸਾਲ ਮਨਾਉਂਦੇ ਨੇ, ਔਰ ਉੱਥੇ ਹੀ ਕਈ ਗੁਰਸਿੱਖ ਸੰਗਤਾਂ ਜਿਹੜੀਆਂ ਹੈਗੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਡੇ ਪੱਧਰ ਦੇ ਉੱਤੇ ਪਹੁੰਚ ਕੇ ਉੱਥੇ ਨਵਾਂ ਸਾਲ ਮਨਾਉਂਦੀਆਂ ਦਿਖਾਈ ਦਿੰਦੀਆਂ ਨੇ। ਲੇਕਿਨ ਉਹਨਾਂ ਦੀ ਸਿਕਿਉਰਿਟੀ ਦੀ ਗੱਲ ਕਰੀਏ, ਸੁਰੱਖਿਆ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਇਹ ਹਾਲਾਤ ਮੂੰਹ ਬੋਲਦੀਆਂ ਤਸਵੀਰਾਂ ਨੇ। ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਅੱਜ ਗੁਰੂ ਨਗਰੀ ਦੇ ਵਿੱਚ ਵੱਖ-ਵੱਖ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ, ਵੱਖ-ਵੱਖ ਜਗ੍ਹਾਵਾਂ ਤੋਂ, ਗੁਰੂ ਘਰ ਤੋਂ, ਸ਼ਹਿਰ ਤੋਂ ਕੀ ਦਿਖਾਵਾਂਗੇ ਕਿ ਕੀ ਹਾਲਾਤ ਅੱਜ ਗੁਰੂ ਨਗਰੀ ਦੇ ਵਿੱਚ ਹੈਗੇ ਨੇ, ਕਿਉਂਕਿ ਸਾਲ ਦਾ ਅਖੀਰ ਵਾਲਾ ਦਿਨ ਹੈ ਤਾਂ ਨਵੇਂ ਸਾਲ ਦੀ ਉਡੀਕ ਜਿੱਥੇ ਹਰ ਕਿਸੇ ਨੂੰ ਆ, ਹਰ ਕੋਈ ਚਾਹੁੰਦਾ ਕਿ ਅੱਜ ਦੇ ਦਿਨ ਜੋ ਗੁਰੂ ਘਰ ਵਿਖੇ ਜਾ ਕੇ ਅਰਦਾਸ ਬੇਨਤੀ ਕਰੇਗਾ ਕਿ ਆਉਣ ਵਾਲਾ ਸਾਲ ਜਿਹੜਾ ਉਹ ਚੜ੍ਹਦੀ ਕਲਾ ਵਾਲਾ ਹੋਵੇ। ਲੇਕਿਨ ਸ਼ਰਮਨਾਕ ਗੱਲ ਹੈ ਪੁਲਿਸ ਪ੍ਰਸ਼ਾਸਨ ਵਾਸਤੇ ਜਿਨ੍ਹਾਂ ਵੱਲੋਂ ਕਿ ਕੋਈ ਵੀ ਸੁਰੱਖਿਆ ਪ੍ਰਬੰਧ ਇੱਥੇ ਨਹੀਂ ਕੀਤੇ ਗਏ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ਯ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।